ਪੰਜਾਹ ਦਿਨਾਂ ਬਾਅਦ ਅਰਵਿੰਦ ਕੇਜਰੀਵਾਲ ਜੀ ਦੀ ਰਿਹਾਈ ਹੋਈ ਹੈ, ਕਿਸ ਤਰ੍ਹਾਂ ਖੁਸ਼ੀ ਮਨਾਈ ਜਾ ਰਹੀ ਹੈ?
ਅੱਜ ਦੇਖੋ, ਸਾਨੂੰ ਬਹੁਤ ਖੁਸ਼ੀ ਹੈ ਜੋ ਅੱਜ ਮਾਨਯੋਗ ਸੁਪਰੀਮ ਕੋਰਟ ਦਾ ਫੈਸਲਾ ਆਇਆ ਹੈ। ਮੈਂ ਇੱਕੋ ਹੀ ਗੱਲ ਕਹੂੰਗੀ ਕਿ ਜਦੋਂ ਜਦੋਂ ਲੋਕਤੰਤਰ ਦਾ ਘਾਣ ਹੋਇਆ, ਜਦੋਂ ਜਦੋਂ ਸੰਵਿਧਾਨ ਦੀ ਹੱਤਿਆ ਹੋਈ ਹੈ, ਉਦੋਂ ਉਦੋਂ ਸੁਪਰੀਮ ਕੋਰਟ ਅੱਗੇ ਆਈ ਹੈ। ਔਰ ਸਾਨੂੰ ਬੜਾ ਮਾਣ ਹੈ, ਬੜੀ ਖੁਸ਼ੀ ਹੈ ਕਿ ਮਾਨਯੋਗ ਸੁਪਰੀਮ ਕੋਰਟ ਹਮੇਸ਼ਾ ਹੀ ਉਹ ਫੈਸਲਾ ਦਿੰਦੇ ਹੈ ਜਿਹੜਾ ਲੋਕ ਪੱਖੀ ਫੈਸਲਾ, ਜਿਹੜਾ ਹੀ ਸੱਚਾਈ ਹੈ। ਚਾਹੇ ਤੁਸੀਂ ਚੰਡੀਗੜ੍ਹ ਦੇ ਇਲੈਕਸ਼ਨ ਦੇਖ ਲਓ, ਉਦੋਂ ਵੀ ਕਿੰਨਾ ਘਪਲਾ ਹੋਇਆ ਸੀ, ਪਰ ਮਾਨਯੋਗ ਸੁਪਰੀਮ ਕੋਰਟ ਨੇ ਆ ਕੇ ਅੱਗੇ ਜੋ ਫੈਸਲਾ ਕੀਤਾ ਉਹ ਸਾਰੇ ਲੋਕਾਂ ਨੂੰ ਸਭ ਨੂੰ ਪਤਾ ਹੀ ਹੈ। ਅੱਜ ਸਾਡੇ ਵਰਕਰਾਂ 'ਚ ਬਹੁਤ ਜ਼ਿਆਦਾ ਖੁਸ਼ੀ ਹੈ, ਸਾਡੀ ਪੂਰੀ ਟੀਮ 'ਚ, ਕਿ ਪੂਰੇ ਦੇਸ਼ 'ਚ ਹੀ ਅੱਜ ਖੁਸ਼ੀ ਦੀ ਲਹਿਰ ਹੈ। ਇਹਨਾਂ ਨੇ ਇਹ ਨਹੀਂ ਸੋਚਿਆ ਮੋਦੀ ਜੀ ਨੇ ਵੀ ਮੈਂ ਬੱਬਰ ਸ਼ੇਰ ਨੂੰ ਕਿੰਨਾ ਚਿਰ ਬੰਦ ਕਰੂੰਗਾ। ਕੇਜਰੀਵਾਲ ਇੱਕ ਇਨਸਾਨ ਨਹੀਂ, ਇੱਕ ਸੋਚ ਹੈ। ਸੋਚ ਨੂੰ ਉਹ ਕਿਵੇਂ ਬੰਦ ਕਰ ਸਕਦੇ ਹੈ? ਹੁਣ ਮੈਂ ਇਹੀ ਕਹੂੰਗੀ ਕਿ ਸਾਡਾ ਬੱਬਰ ਸ਼ੇਰ ਬਾਹਰ ਆ ਗਿਆ, ਉੱਨੀ ਦਿਨ ਰਹਿ ਗਏ। ਮੋਦੀ ਜੀ ਨੂੰ ਇਹ ਸੀ ਵੀ ਇਲੈਕਸ਼ਨਾਂ 'ਚ ਪ੍ਰਚਾਰ ਨਾ ਕਰ ਸਕੇ, ਕਿਉਂਕਿ ਮੋਦੀ ਨੂੰ ਡਰ ਹੈ ਤਾਂ ਸਿਰਫ ਅਰਵਿੰਦ ਕੇਜਰੀਵਾਲ ਤੋਂ, ਪਰ ਹੁਣ ਉਹ ਬਾਹਰ ਆ ਗਏ, ਉੱਨੀ ਦਿਨਾਂ 'ਚ ਹੀ ਉਹ ਨੇਰੀ ਲਿਆ ਦੇਣਗੇ, ਮੋਦੀ ਜੀ ਦੇ ਪਰਖ ਜੇ ਪਰਖ 'ਚ ਉੱਠਦੇ ਦਿਖਣਗੇ ਤੁਹਾਨੂੰ।
ਪੰਜਾਬ ਦੇ ਵਜ਼ੀਰ ਆਲਮ ਉਹਨਾਂ ਨੇ ਕਿਹਾ ਕਿ ਇਨਕਲਾਬ ਦੀ ਜਿੱਤ ਹੋਈ ਹੈ। ਪੰਜਾਬ ਦੇ ਮੁੱਖ ਮੰਤਰੀ ਨੇ ਕਿਹਾ, ਉਹ ਵਿਸ਼ੇਸ਼ ਤੌਰ ਤੇ ਮਿਲਣ ਜਾ ਰਹੇ ਨੇ। ਕਿਵੇਂ ਜਿੱਤ ਦਾ ਸਿਹਰਾ ਕਿਹਨੂੰ ਦੇ- ਸਮਝਦੇ ਹੋ ਤੁਸੀਂ?
ਬਿਲਕੁਲ ਜੀ, ਇਨਕਲਾਬ ਦੀ ਜਿੱਤ ਹੋਈ ਹੈ। ਮੈਂ ਤਾਂ ਇਹ ਕਹੂੰਗੀ ਕਿ ਸੱਚਾਈ ਦੀ ਜਿੱਤ ਹੋਈ ਹੈ, ਇਨਕਲਾਬ ਦੀ ਜਿੱਤ ਹੋਈ ਹੈ, ਸੱਚਾਈ ਦੀ ਜਿੱਤ ਹੋਈ ਹੈ। ਜਦੋਂ ਮਾਨਯੋਗ ਸੁਪਰੀਮ ਕੋਰਟ ਨੇ ਦੇਖਿਆ, ਸਾਰੇ ਫੈਕਟ ਦੇਖੇ ਕਿ ਧੱਕਾ ਹੋ ਰਿਹਾ ਹੈ, ਤਾਂ ਉਹਨਾਂ ਨੇ ਸੱਚਾਈ ਦਾ ਸਾਥ ਦਿੱਤਾ। ਅੱਜ ਬਿਲਕੁਲ ਸੱਚਾਈ ਦੀ ਜਿੱਤ ਹੋਈ ਹੈ, ਇਨਕਲਾਬ ਦੀ ਜਿੱਤ ਹੋਈ ਹੈ ਔਰ ਅੱਛੀ ਸੋਚ ਦੀ ਜਿੱਤ ਹੋਈ ਹੈ।
ਥੋੜਾ ਸਮਾਂ ਰਹਿ ਗਿਆ ਅ, ਚੋਣ ਪ੍ਰਚਾਰ ਨੂੰ ਵੀ ਲੈ ਕੇ, ਕਿਸ ਤਰ੍ਹਾਂ ਦਾ ਪ੍ਰਚਾਰ ਹੈਗਾ, ਕਿਸ ਤਰ੍ਹਾਂ ਦੀ ਤੇਜ਼ੀ ਰਹੇਗੀ ਪ੍ਰਚਾਰ ਦੇ ਵਿੱਚ?
ਬਿਲਕੁਲ, ਤੇਜ਼ੀ ਤਾਂ ਦੇਖੋ ਪਹਿਲਾਂ ਹੀ ਚੱਲ ਰਿਹਾ ਸੀਗਾ, ਹੁਣ ਹੋਰ ਤੇਜ਼ੀ ਆਊਗੀ ਔਰ ਸਾਨੂੰ ਪੂਰੀ ਉਮੀਦ ਹੈ ਕਿ ਸਾਡੇ ਅਰਵਿੰਦ ਕੇਜਰੀਵਾਲ ਜੀ ਪਟਿਆਲਾ ਜ਼ਿਲ੍ਹੇ ਵਿੱਚ ਵੀ ਜ਼ਰੂਰ ਆਉਣਗੇ।
ਐਕਸ਼ਨ ਪੰਜਾਬ, ਅਸਰ ਜੋ ਨਜ਼ਰ ਆਵੇ।